ਸਪਾ ਸੈਂਟਰਾਂ ਲਈ ਬਦਨਾਮ ਜ਼ੀਰਕਪੁਰ ਦੀ ਟ੍ਰਿਪਲ ਸੀ ਮਾਰਕੀਟ ਤੇ ਪੁਲਿਸ ਨੇ ਅੱਜ ਫੇਰ ਕੀਤੀ ਰੇਡ। ਟ੍ਰਿਪਲ ਸੀ ਵਿੱਚ ਬਿਨਾਂ ਲਾਇਸੈਂਸ ਚੱਲ ਰਹੇ ਹਨ ਦਰਜਨਾਂ ਸਪਾ ਸੈਂਟਰ। ਸਪਾ ਸੈਂਟਰਾਂ ਦੀ ਆੜ ਵਿੱਚ ਚੱਲਦਾ ਹੈ ਜਿਸਮ ਫਰੋਸ਼ੀ ਦਾ ਧੰਦਾ। ਜ਼ੀਰਕਪੁਰ ਵਿਖੇ ਸਪਾ ਸੈਂਟਰਾਂ ਲਈ ਬਦਨਾਮ ਵੀ ਆਈ ਪੀ ਰੋਡ ਤੇ ਸਥਿਤ ਟ੍ਰਿਪਲ ਸੀ ਵਿਖੇ ਅੱਜ ਫੇਰ ਪੁਲਿਸ ਨੇ ਰੇਡ ਕੀਤੀ ਅਤੇ ਦਰਜਨਾਂ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ। ਇਹ ਸਪਾ ਸੈਂਟਰ ਬਿਨਾਂ ਲਾਇਸੈਂਸ ਤੋਂ ਚੱਲ ਰਹੇ ਹਨ ਅਤੇ ਜੇਕਰ ਕਿਸੇ ਕੋਲ ਲਾਇਸੈਂਸ ਹੈ ਵੀ ਤਾਂ ਉਹ ਆਯੁਰਵੈਦਿਕ ਮਸਾਜ ਦਾ ਹੈ, ਪਰ ਇਹ ਸਪਾ ਸੈਂਟਰਾਂ ਦੀ ਆੜ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਹਨ। ਇਸ ਮਾਲ ਵਿੱਚ ਆਉਣ ਵਾਲੇ ਪਰਿਵਾਰਕ ਲੋਕਾਂ ਨੇ ਇਹਨਾਂ ਮਸਾਜ ਸੈਂਟਰਾਂ ਦੀ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ, ਜਿਸ ਕਾਰਨ ਪੁਲਿਸ ਨੇ ਰੇਡ ਵੀ ਕੀਤੀ ਹੈ ਅਤੇ ਮੁੰਡੇ ਕੁੜੀਆਂ ਨੂੰ ਕਾਬੂ ਵੀ ਕੀਤਾ ਹੈ, ਪਰ ਕੁੜੀਆਂ ਦੇ ਹੱਕ ਵਿੱਚ ਬਣੇ ਕਾਨੂੰਨ ਕਾਰਨ ਕੁੜੀਆਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ ਅਤੇ ਉਹਨਾਂ ਨੂੰ ਬਿਨਾਂ ਕਾਰਵਾਈ ਮਾਪਿਆਂ ਨੂੰ ਸੌਂਪ ਦਿੱਤਾ ਜਾਂਦਾ ਹੈ ਅਤੇ ਇਹ ਕੁੜੀਆਂ ਦੁਬਾਰਾ ਆਪਣੇ ਕਾਰੋਬਾਰ ਤੇ ਵਾਪਸ ਆ ਜਾਂਦੀਆਂ ਹਨ।
ਆਪਣੀ ਗੱਡੀ ਵੀ ਲਿਆਓ ਯਾਰ, ਆਪਣੀ ਵੀ ਮੰਗਾ ਲਓ।
ਸੁਸਾਇਟੀਆਂ ਦੇ ਲੋਕ ਰਹਿੰਦੇ ਨੇ ਤੇ ਅਕਸਰ ਉਹਨਾਂ ਦੇ ਪਰਿਵਾਰ ਜਿਹੜੇ ਹੈਗੇ ਨੇ। ਰੋਲ। ਸਰ, ਇਹ ਕੀ ਕੀ ਮਾਮਲਾ ਹੈ ਜਿਹੜੀ ਆ ਟ੍ਰਿਪਲ ਸੀ ਦੇ ਵਿੱਚ ਰੇਡ ਕੀਤੀ ਗਈ ਹੈ?
ਸਰ, ਇਹਨਾਂ ਜੀ ਜਿਹੜੇ ਟ੍ਰਿਪਲ ਸੀ ਦੇ ਵਿੱਚ ਆਪਣੇ ਸਪਾ ਚੱਲਦੇ ਨੇ ਜੀ, ਇਹਨਾਂ ਦੇ ਸੰਬੰਧ ਦੇ ਵਿੱਚ ਸਾਡੀ ਜੁਆਇੰਟ ਟੀਮ, ਮੇਰੀ ਐਸਐਚਓ ਕਾਲਜ ਦੀ ਇੰਸਪੈਕਟਰ ਸਾਹਿਬ ਮਲਕੀਤ ਜੀ ਤੇ ਡਿਪਟੀ ਸਾਹਿਬ ਨਾਲ ਅਟੈਚ ਨੇ, ਤੇ ਇਹਨਾਂ ਦਾ ਅਸੀਂ ਸਾਰਿਆਂ ਨੇ ਜਿਹੜੇ ਜਿਹੜੇ ਸਪਾ ਖੁੱਲ੍ਹੇ ਉਹ ਚੈੱਕ ਕੀਤੇ ਆ, ਜਿਨ੍ਹਾਂ 'ਚ ਕੁੜੀਆਂ ਬੈਠੀਆਂ ਰਾਉਂਡ ਅਪ ਕੀਤੇ ਆ, ਬੰਦੇ ਰਾਉਂਡ ਅਪ ਕੀਤੇ ਆ ਜੀ। ਉਹ ਹੁਣ ਵੈਰੀਫਾਈ ਕਰਾਂਗੇ ਕਿਹਨਾਂ ਕੋਲ ਪਰਮਿਸ਼ਨ ਹੈ, ਜਿਨ੍ਹਾਂ ਕੋਲ ਨਹੀਂ ਹੈ, ਤੇ ਉਸ ਹਿਸਾਬ ਨਾਲ ਜਿਹਦੇ ਕੋਲ ਜੋ ਕਾਰ ਹੋਊਗੀ, ਜਿਹਦੇ ਉੱਤੇ ਜੋ ਕਾਰਵਾਈ ਬਣਦੀ ਹੋਊਗੀ, ਉਸ ਉਹ ਕਰਾਂਗੇ।